ਇਨਸਾਨ ਜਦੋਂ ਇਸ ਦੁਨੀਆ ਵਿੱਚ ਜਨਮ ਲੈਂਦਾ ਹੈ, ਉਹ ਖਾਲੀ ਹੱਥ ਨਹੀਂ ਆਉਂਦਾ। ਉਸ ਦੇ ਨਾਲ ਉਸ ਦੇ ਕਰਮ, ਉਸ ਦੀ ਕਿਸਮਤ ਅਤੇ ਪਿਛਲੇ ਜਨਮਾਂ ਦਾ ਹਿਸਾਬ ਕਿਤਾਬ ਵੀ ਨਾਲ ਆ ਜਾਂਦਾ ਹੈ। ਜੋ ਕੁਝ ਅਸੀਂ ਅੱਜ ਭੋਗ ਰਹੇ ਹਾਂ, ਦੁੱਖ, ਸੁੱਖ, ਕਮੀ ਜਾਂ ਬਰਕਤ, ਇਹ ਸਭ ਸਾਡੇ ਹੀ ਕੀਤੇ ਕਰਮਾਂ ਦਾ ਨਤੀਜਾ ਹੈ। ਕਈ ਵਾਰ ਅਸੀਂ ਕਿਸਮਤ ਨੂੰ ਦੋਸ਼ ਦਿੰਦੇ ਹਾਂ, ਰੱਬ ਨਾਲ ਸ਼ਿਕਾਇਤਾਂ ਕਰਦੇ ਹਾਂ, ਪਰ ਅਸਲ ਵਿੱਚ ਰੱਬ ਅਨਿਆਏ ਕਦੇ ਨਹੀਂ ਕਰਦਾ। ਉਹ ਤਾਂ ਸਾਨੂੰ ਉਹੀ ਵਾਪਸ ਦਿੰਦਾ ਹੈ ਜੋ ਅਸੀਂ ਕਦੇ ਬੀਜਿਆ ਹੁੰਦਾ ਹੈ। ਇਸੇ ਲਈ ਮਨੁੱਖ ਦਾ ਫਰਜ਼ ਹੈ ਉਹ ਪੂਰੀ ਇਮਾਨਦਾਰੀ ਨਾਲ ਆਪਣੀ ਜ਼ਿੰਮੇਵਾਰੀ ਨਿਭਾਏ, ਨੇਕ ਸੋਚ ਰੱਖੇ, ਸੁੱਚਾ ਚਾਲ ਚੱਲਣ ਅਪਣਾਏ ਅਤੇ ਸਾਦਗੀ ਨਾਲ ਜੀਵਨ ਜੀਵੇ। ਜੋ ਕੁਝ ਵੀ ਕਿਸਮਤ ਵਿੱਚ ਲਿਖਿਆ ਹੈ, ਉਸ ਨੂੰ ਖੁਸ਼ੀ ਅਤੇ ਸਬਰ ਨਾਲ ਸਵੀਕਾਰ ਕਰਨਾ ਹੀ ਸੱਚੀ ਸਮਝ ਹੈ, ਕਿਉਂਕਿ ਜਦੋਂ ਅਸੀਂ ਮੰਨ ਲੈਂਦੇ ਹਾਂ, ਉਦੋਂ ਲੜਾਈ ਮੁੱਕ ਜਾਂਦੀ ਹੈ ਅਤੇ ਮਨ ਅੰਦਰ ਸ਼ਾਂਤੀ ਜਨਮ ਲੈਂਦੀ ਹੈ। ਪਰ ਸਿਰਫ ਮੰਨ ਲੈਣਾ ਹੀ ਕਾਫੀ ਨਹੀਂ, ਪਿਛਲੇ ਕਰਮਾਂ ਦੇ ਬੰਧਨ ਕੱਟਣ ਲਈ ਵੀ ਰਾਹ ਚਾਹੀਦਾ ਹੈ। ਉਹ ਰਾਹ ਹੈ ਸ਼ਬਦ ਧੁਨ ਦਾ ਅਭਿਆਸ। ਸ਼ਬਦ ਧੁਨ ਮਨ ਨੂੰ ਅੰਦਰ ਵੱਲ ਮੋੜਦੀ ਹੈ, ਰੂਹ ਨੂੰ ਜਾਗਰੂਕ ਕਰਦੀ ਹੈ ਅਤੇ ਕਰਮਾਂ ਦਾ ਭਾਰ ਹੌਲੀ-ਹੌਲੀ ਹਲਕਾ ਕਰ ਦਿੰਦੀ ਹੈ। ਜੋ ਮਨੁੱਖ ਸ਼ਬਦ ਦਾ ਰਾਹੀ ਬਣ ਜਾਂਦਾ ਹੈ, ਉਹ ਸੰਸਾਰ ਵਿੱਚ ਰਹਿੰਦਾ ਹੋਇਆ ਵੀ ਸੰਸਾਰ ਤੋਂ ਉੱਪਰ ਉੱਠ ਜਾਂਦਾ ਹੈ। ਉਸ ਦਾ ਭਵਿੱਖ ਕਿਸੇ ਹੋਰ ਥਾਂ ਨਹੀਂ, ਉਸ ਦਾ ਭਵਿੱਖ ਆਪਣੇ ਅੰਦਰ ਹੈ। ਸ਼ਬਦ ਧੁਨ ਦੀ ਰਾਹ ਤੇ ਚੱਲਦਿਆਂ ਇਨਸਾਨ ਆਖਰਕਾਰ ਆਪਣੇ ਨਿੱਜ ਘਰ, ਆਪਣੀ ਅਸਲੀ ਆਤਮਿਕ ਮੰਜ਼ਿਲ ਤੱਕ ਪਹੁੰਚ ਜਾਂਦਾ ਹੈ। Radha Swami Ji.